ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Machhiwara News ਚੈਨਲ। ਅੱਜ ਕੁਹਾੜਾ ਰੋਡ ਤੇ ਪੈਂਦੇ ਪਿੰਡ ਰਾਜਗੜ੍ਹ ਵਿਖੇ ਇੱਕ ਐਡਵੋਕੇਟ ਨਾਲ ਤਿੰਨ ਨੌਜਵਾਨਾਂ ਦੇ ਵੱਲੋਂ ਹੱਥੋਂ-ਪਾਈ ਕਰਕੇ ਉਸ ਦੀ ਕਾਰ ਖੋਹ ਕੇ ਲਿਜਾਣ ਦਾ ਮਾਮਲਾ ਸਾਹਮਣੇ ਹੈ। ਤੇ ਜਾਣਕਾਰੀ ਦੇ ਅਨੁਸਾਰ ਐਡਵੋਕੇਟ ਕਮਲਜੀਤ ਸਿੰਘ ਰੋਜ਼ਾਨਾ ਦੀ ਤਰ੍ਹਾਂ ਆਪਣੇ ਪਿੰਡ ਗੁਰੂਗੜ੍ਹ ਤੋਂ ਕੰਮ ਤੇ ਜਾ ਰਹੇ ਸਨ ਕਿ ਪਿੰਡ ਰਾਜਗੜ੍ਹ ਨੇੜੇ ਤਿੰਨ ਨੌਜਵਾਨਾਂ ਦੇ ਵੱਲੋਂ ਜਾਨੋਂ ਮਾਰ ਦੇਣ ਦੀਆਂ ਨੀਤ ਨਾਲ ਉਹਨਾਂ ਦੀ ਗੱਡੀ ਨੂੰ ਘੇਰ ਲਿਆ ਤੇ ਇਸ ਤੋਂ ਬਾਅਦ ਕਮਲਜੀਤ ਸਿੰਘ ਵੱਲੋਂ ਖੇਤਾਂ ਦੇ ਵਿੱਚ ਭੱਜ ਕੇ ਆਪਣੀ ਜਾਨ ਬਚਾਈ ਅਤੇ ਘਟਨਾ ਨੂੰ ਅੰਜਾਮ ਦੇਣ ਵਾਲੇ ਤਿੰਨ ਨੌਜਵਾਨ ਉਹਨਾਂ ਦੀ ਗੱਡੀ ਖੋਹ ਕੇ ਫਰਾਰ ਹੋ ਗਏ। ਤੇ ਇਸੇ ਸੰਬੰਧੀ ਕਮਲਜੀਤ ਸਿੰਘ ਵੱਲੋਂ ਮਾਛੀਵਾੜਾ ਥਾਣਾ ਵਿਖੇ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਤੇ ਇਸੇ ਸੰਬੰਧੀ ਸਮੂਹ ਵਕੀਲ ਭਾਈਚਾਰਾ ਥਾਣਾ ਮਾਛੀਵਾੜਾ ਵਿਖੇ ਪਹੁੰਚੇ ਤੇ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਾਰ ਐਸੋਸੀਏਸ਼ਨ ਸਮਰਾਲਾ ਦੇ ਪ੍ਰਧਾਨ ਐਡਵੋਕੇਟ ਜਸਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ ਪਤਾ ਲੱਗਿਆ ਹੈ ਕਿ ਬਾਰ ਐਸੋਸੀਏਸ਼ਨ ਦੇ ਜੁਆਇੰਟ ਸਕੱਤਰ ਕਮਲਜੀਤ ਸਿੰਘ ਨਾਲ ਇਹੀ ਘਟਨਾ ਵਾਪਰੀ ਹੈ ਤੇ ਜਿਸ ਦੇ ਵਿੱਚ ਤਿੰਨ ਨੌਜਵਾਨਾਂ ਨੇ ਉਹਨਾਂ ਦੀ ਗੱਡੀ ਨੂੰ ਰਸਤੇ ਦੇ ਵਿੱਚ ਘੇਰ ਕੇ ਜਾਨਲੇਵਾ ਹਮਲਾ ਕਰਕੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਤੇ ਉਹਨਾਂ ਨੇ ਕਿਹਾ ਕਿ ਪੁਲਿਸ ਵਿਭਾਗ ਜਲਦੀ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਤੇ ਦੂਜੇ ਪਾਸੇ ਥਾਣਾ ਮੁਖੀ ਅ, ਮਾਛੀਵਾੜਾ ਪਵਿੱਤਰ ਸਿੰਘ ਨੇ ਦੱਸਿਆ ਹੈ ਕਿ ਉਕਤ ਐਡਵੋਕੇਟ ਨਾਲ ਹੋਈ ਘਟਨਾ ਸੰਬੰਧੀ ਉਹਨਾਂ ਨੂੰ ਜਾਣਕਾਰੀ ਮਿਲੀ ਹੈ ਤੇ ਵਾਰਦਾਤ ਨੂੰ ਅੰਜਾਮ ਦੇਣ ਵਾਲਿਆਂ ਵਿੱਚੋਂ ਇੱਕ ਵਿਅਕਤੀ ਦੀ ਪਹਿਚਾਣ ਵੀ ਹੋਈ ਹੈ। ਤੇ ਉਹਨਾਂ ਨੇ ਕਿਹਾ ਕਿ ਨੌਜਵਾਨ ਅਵਤਾਰ ਸਿੰਘ, ਜੋ ਕਿ ਸਮਰਾਲਾ ਵਿਖੇ ਇੱਕ ਐਡਵੋਕੇਟ ਕੋਲ ਮੁਨਸ਼ੀ ਦਾ ਕੰਮ ਕਰਦਾ ਸੀ, ਅਤੇ ਜਲਦੀ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਕਾਰ ਨੂੰ ਬਰਾਮਦ ਕਰ ਲਿਆ ਜਾਵੇਗਾ। ਤੇ ਉਹਨਾਂ ਨੇ ਕਿਹਾ ਹੈ ਕਿ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਜਾਂਚ ਕੀਤੀ ਜਾ ਰਹੀ ਹੈ। ਤੇ Machhiwara News ਚੈਨਲ ਤੋਂ ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੋਦੇ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਨਾਮ ਦੱਸ ਕੇ ਮਾੜਾ ਗੱਲਬਾਤ।
ਹਾਂ, Jaspreet Singh, president bar association Samrala. ਅੱਜ ਸਵੇਰੇ ਤਕਰੀਬਨ ਨੌਂ ਸਵਾ ਕੁ ਨੌ ਵਜੇ ਮੈਨੂੰ ਇੱਕ ਸੂਚਨਾ ਮਿਲੀ ਸੀ ਸਾਥੀ ਵਕੀਲਾਂ ਕੋਲੋਂ ਕਿ ਸਾਡੀ ਬਾਰ ਦੇ ਜਿਹੜੇ ਜੁਆਇੰਟ ਸਕੱਤਰ ਨੇ ਕਮਲਜੀਤ ਭੰਗੂ, ਉਹਨਾਂ ਦੇ ਨਾਲ ਅੱਜ ਸਵੇਰੇ ਜਦੋਂ ਆਪਣੇ ਪਿੰਡੋਂ ਤਿਆਰ ਹੋ ਕੇ ਆਪਣੀ ਕਾਰ 'ਚ ਕਚਹਿਰੀ ਨੂੰ ਆ ਰਹੇ ਸੀ ਤਾਂ ਰਾਜਗੜ੍ਹ ਪਿੰਡ ਦੇ ਕੋਲ ਉਹਨਾਂ ਦੇ ਨਾਲ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਹੈ। ਤਿੰਨ ਜਿਹੜੇ ਨੇ ਦੋਸ਼ੀਆਂ ਨੇ, ਨੌਜਵਾਨਾਂ ਨੇ ਉਹਨਾਂ ਦੀ ਗੱਡੀ ਨੂੰ ਰਸਤੇ 'ਚ ਘੇਰ ਕੇ ਉਹਨਾਂ ਦੇ ਉੱਤੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਭੱਜ ਕੇ ਆਪਣੀ ਕਿਸੇ ਦੇ ਘਰ ਦੇ ਅੰਦਰ ਦੀ ਜਾ ਕੇ, ਖੇਤਾਂ 'ਚ ਜਾ ਕੇ ਜਾਨ ਬਚਾਈ ਹੈ, ਤਾਂ ਉਹ ਜਿਹੜੇ ਨੌਜਵਾਨ ਦੋਸ਼ੀ ਸੀਗੇ, ਉਹਨਾਂ ਦੀ ਗੱਡੀ ਜਿਹੜੀ ਹੈਗੀ ਆ ਉਹ ਵੀ ਖੋਹ ਕੇ ਫਰਾਰ ਹੋ ਗਏ ਹੈ। ਸੋ ਬੜੀ ਮੰਦਭਾਗੀ ਘਟਨਾ ਹੈ। ਮੈਂ ਵੀ ਅੱਜ ਇਹ ਮਾਛੀਵਾੜੇ ਥਾਣੇ ਆਇਆ। ਉਹ ਵਕੀਲ ਸਾਹਿਬ ਨੇ ਆਪਣਾ ਬਿਆਨ ਜਿਹੜਾ ਹੈ ਪੁਲਿਸ ਨੂੰ ਲਿਖਾਤਾ ਹੈ, ਐਫ ਆਈ ਆਰ ਦਰਜ ਹੋ ਗਈ ਹੈ। ਪੁਲਿਸ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਜਾਵੇ।
ਹਾਂਜੀ ਸਰ, ਕੀ ਮਾਮਲਾ ਜੀ ਗੱਡੀ ਦੀ ਲੁੱਟ ਖੋਹ ਦਾ ਜੀ ਕੀ?
ਹਾਂ, ਇਹ ਕਮਲਜੀਤ ਸਿੰਘ ਆ ਜੀ, ਵਕੀਲ ਆ ਜੀ ਸਾਡੇ ਸਮਰਾਲੇ ਅਦਾਲਤ ਵਿੱਚ, ਤੇ ਇਹਨਾਂ ਦੀ ਡਿਜ਼ਾਇਰ ਗੱਡੀ ਸੀ ਤੇ ਅੱਜ ਇਹ ਕਰੀਬ ਪੌਣੇ ਨੌ ਵਜੇ ਘਰੋਂ ਚੱਲੇ ਸੀ।
ਜੀ।
ਜਦੋਂ ਇਹ ਰਾਜਗੜ੍ਹ ਕੋਲੇ ਆਏ, ਉੱਥੋਂ ਅਹ, ਤਿੰਨ ਨੌਜਵਾਨ ਸੀ ਸਕੂਟਰੀ ਤੇ ਸਵਾਰ, ਜਿਨ੍ਹਾਂ ਦੇ ਵਿੱਚ ਇੱਕ ਉਹਦੀ ਪਹਿਚਾਣ ਵੀ ਹੋਈ ਆ, ਅਵਤਾਰ ਸਿੰਘ ਆ, ਜੋ ਕਚਹਿਰੀਆਂ ਦੇ ਵਿੱਚ ਹੀ ਕੰਮ ਕਰਦਾ ਸੀ, ਮੁਨਸ਼ੀ ਦਾ ਕੰਮ ਕਰਦਾ ਸੀ ਸਮਿਤ ਗੁਪਤਾ ਸਾਹਿਬ ਦੇ ਵਕੀਲ ਦੇ ਨਾਲ।
ਠੀਕ ਹੈ ਜੀ।
ਉਹਨਾਂ ਨੇ ਇਹਨਾਂ ਦੀ ਗੱਡੀ ਖੋਹੀ ਆ ਜੀ ਤੇ ਇਹਨੂੰ ਹੱਥੋਂ ਪਾਈ ਵੀ ਕੀਤੀ ਆ। ਉਹਦੇ ਆਧਾਰ ਤੇ ਐਫ I R ਦਰਜ ਕਰੀ ਆ ਅਸੀਂ, ਤਫਤੀਸ਼ ਅਮਲ ਚ ਲਿਆਂਦੀ ਹੈ।
ਠੀਕ ਹੈ। ਕਿੰਨੇ ਕੁ ਬੰਦੇ ਸੀਗੇ ਜੀ ਇਹ ਟੋਟਲ?
ਉਹ ਤਿੰਨ ਜਾਣੇ ਸੀ ਜੀ।
ਤਿੰਨ ਜਾਣੇ।
ਹਾਂਜੀ ਹਾਂਜੀ।
ਅਹ ਇਹਨਾਂ ਤੇ ਹੁਣ ਅੱਗੇ ਜੀ ਕੀ ਕਾਰਵਾਈ ਚੱਲ ਰਹੀ ਹੈ ਜੀ ਇਸ ਤੋਂ ਇਲਾਵਾ?
ਜੋ ਕਾਨੂੰਨ ਅਨੁਸਾਰ ਹੋਊਗੀ ਜੀ, ਉਹਨਾਂ ਨੂੰ ਫੜਾਂਗੇ, ਗੱਡੀ ਬਰਾਮਦ ਕਰਾਵਾਂਗੇ ਜੀ।
ਅੱਛਾ ਜੀ, ਕੋਈ ਰੰਜਿਸ਼ ਸੀ ਪੁਰਾਣੀ ਜਾਂ ਕਿਸ ਤਰ੍ਹਾਂ ਦਾ ਕੋਈ ਗੱਲਬਾਤ ਆਈ ਸਾਹਮਣੇ ਨਿਕਲ?
ਹਾਂਜੀ, ਰੰਜਿਸ਼ ਅਜੇ ਦੌਰਾਨੇ ਤਫਤੀਸ਼ ਆਈ, ਤੁਹਾਨੂੰ ਸ਼ੇਅਰ ਕਰਾਂਗੇ ਜ਼ਰੂਰ ਸਾਰੀ ਡਿਟੇਲ ਇਹਨਾਂ ਦੀ ਜੀ, ਅੱਗੇ ਕੀ ਕੀ ਹੈ।
ਠੀਕ ਹੈ ਜੀ ਸਰ।